ਦਸ ਕਰੋੜ ਦੀ ਪ੍ਰਾਪਰਟੀ ਆ ਤਾਂ ਤੁਹਾਨੂੰ ਪੰਜ ਕਰੋੜ ਜਾਂ ਛੇ ਕਰੋੜ ਲੋਨ ਵੀ ਮਿਲ ਸਕਦਾ, ਬਸ਼ਰਤੇ ਕਿ ਤੁਹਾਡੇ। ਕਮਰਸ਼ੀਅਲ ਲੋਨ ਕੀ ਹੁੰਦਾ ਦੋਸਤੋ? ਕਮਰਸ਼ੀਅਲ ਯਾਨੀ ਕਿ ਤੁਸੀਂ ਜਿਸ ਕੰਮ ਲਈ ਲੋਨ ਲੈ ਰਹੇ ਹੋ, ਉਹਨੂੰ ਤੁਸੀਂ ਕਮਰਸ਼ੀਅਲ ਵਰਤਣਾ, ਯਾਨੀ ਕਿ ਕਿਸੇ ਬਿਜ਼ਨਸ ਤੇ। ਰੈਜ਼ੀਡੈਂਸ਼ੀਅਲ ਦੋਸਤੋ, ਅੱਠ ਪੁਆਇੰਟ ਪਚਾਨਵੇਂ ਤੋਂ ਸਾਢੇ ਨੌਂ ਪਰਸੈਂਟ ਤੱਕ ਇਹਦੀ ਲੋਨ ਦੀ ਆਪਾਂ ਨੂੰ ਵਿਆਜ ਦੀ ਦਰ ਲੱਗਦੀ ਆ। ਜੇ ਆਪਾਂ ਹਾਂਜੀ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਗੱਲਬਾਤ ਕਰੂੰਗਾ ਕਿ ਤੁਹਾਨੂੰ ਆਪਣੀ ਪ੍ਰਾਪਰਟੀ ਤੇ ਪ੍ਰਾਪਰਟੀ ਲੋਨ ਕਿੰਨਾ ਮਿਲ ਸਕਦਾ ਹੈ ਤੇ ਕਿਵੇਂ ਤੁਸੀਂ ਪ੍ਰਾਪਰਟੀ ਤੇ ਲੋਨ ਆਪਣਾ ਲੈ ਸਕਦੇ ਹੋ। ਅਗਰ ਤੁਸੀਂ ਜ਼ਮੀਨ ਖਰੀਦਣ ਦੇ ਲਈ ਤੁਹਾਡੇ ਕੋਲੇ ਪੈਸੇ ਘੱਟ ਨੇ ਤਾਂ ਤੁਸੀਂ ਉਹਦੇ ਤੇ ਲੋਨ ਪ੍ਰੋਵਾਈਡ ਵੀ ਕਰਵਾ ਸਕਦਾ ਮੈਂ ਤੁਹਾਨੂੰ, ਤੇ ਉਹਦੀ ਵੀ ਮੈਂ ਤੁਹਾਨੂੰ ਅੱਜ ਜਾਣਕਾਰੀ ਦਊਂਗਾ। ਪੂਰੀ ਤੁਹਾਡੇ ਕੰਮ ਦੀ ਵੀਡੀਓ, ਅੰਤ ਤੱਕ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਆਪਾਂ ਕਈ ਵਾਰੀ ਕੀ ਹੁੰਦਾਗਾ ਕਿ ਆਪਣੇ ਕੋਲੇ ਪੈਸੇ ਘਟ ਜਾਂਦੇ ਨੇ, ਜਾਂ ਸਪੋਜ਼ ਕਰ ਲਓ ਕਈ ਵਾਰੀ ਜਿਹੜੇ ਫਾਈਨਾਂਸਰ ਨੇ ਉਹਨਾਂ ਨੂੰ ਲੋਨ ਲੈ ਕੇ ਵੀ ਪ੍ਰਾਪਰਟੀ ਆਪਾਂ ਲੈ ਸਕਦੇ ਆ, ਤੇ ਜਾਂ ਫਿਰ ਜੇ ਸਪੋਜ਼ ਕਰ ਲਓ ਆਪਣੇ ਕੋਲੇ ਪੈਸੇ ਘਟ ਗਏ, ਮੰਨ ਲਓ ਤੁਸੀਂ ਆਪਾਂ ਜਿੰਨੀ ਜ਼ਮੀਨ ਵੇਚੀ ਹੈ ਜਾਂ ਉਹਦੀ ਅਜੇ ਪੇਮੈਂਟ ਆਉਣ ਤੋਂ ਰਹਿੰਦੀ, ਆਪਾਂ ਨੂੰ ਕਿਸੇ ਵੀ ਕਾਰਨ ਕਰਕੇ ਚਲੋ ਲੋਨ ਦੀ ਲੋੜ ਪੈ ਗਈ, ਚਾਹੇ ਇਹ ਤੋਂ ਇਲਾਵਾ ਵੀ ਤੁਹਾਨੂੰ ਲੋਨ ਕਿਵੇਂ ਮਿਲ ਸਕਦਾਗਾ, ਇਹਦੇ ਤੇ ਅੱਜ ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਦਾ। ਇਹਦੇ 'ਚ ਦੋਸਤੋ, ਜਿਹੜਾ ਆਪਾਂ ਲੋਨ ਲੈਂਦੇ ਆ ਉਹਦੇ ਲਈ ਇਹ ਵੱਖੋ ਵੱਖਰੋ ਵੱਖੋ ਵੱਖਰੇ ਲੋਨ ਦੀਆਂ ਕੈਟਾਗਰੀਆਂ ਹੁੰਦੀਆਂ ਨੇ, ਤੇ ਜਿਹਦੇ 'ਚ ਆਪਾਂ ਅੱਜ ਗੱਲ ਕਰਾਂਗੇ ਕਿ ਪ੍ਰਾਪਰਟੀ ਦੇ ਅਗੇਂਸਟ ਆਪਾਂ ਲੋਨ ਕਿਵੇਂ ਲੈ ਸਕਦੇ ਹਾਂ, ਯਾਨੀ ਕਿ ਆਪਾਂ ਪ੍ਰਾਪਰਟੀ ਤੇ ਲੋਨ ਕਿਵੇਂ ਲੈ ਸਕਦੇ ਹਾਂ। ਤੇ ਇਹਦੀ ਮੈਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦਊਂਗਾ ਤੇ ਨਾਲ ਦੀ ਨਾਲ ਤੁਹਾਨੂੰ ਮੈਂ ਦੱਸੂੰਗਾ ਕਿ ਕਿੰਨੇ ਪਰਸੈਂਟ ਆਪਾਂ ਨੂੰ ਲੋਨ ਮਿਲ ਜਾਂਦਾ ਹੈਗਾ ਤੇ ਕਿਹੜੇ ਕਿਹੜੇ ਡਾਕੂਮੈਂਟ ਲੱਗਦੇ ਨੇ, ਕਿੰਨਾ ਆਪਾਂ ਕਿੰਨੇ ਦੀ ਆਪਣੀ ਕੀਮਤ ਦੀ ਜ਼ਮੀਨ ਹੈ ਤੇ ਉਹਦੇ ਤੇ ਆਪਾਂ ਕਿੰਨਾ ਲੋਨ ਲੈ ਸਕਦੇ ਹਾਂ। ਤੇ ਉਹਦੇ ਤੇ ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸੂੰਗਾ ਕਿ ਜੇ ਆਪਾਂ ਆਪਣੀ ਪ੍ਰਾਪਰਟੀ ਤੇ ਲੋਨ ਲੈਂਦੇ ਆ ਤਾਂ ਕਿੰਨੇ ਪਰਸੈਂਟ ਲੋਨ ਮਿਲੂਗਾ। ਜੇ ਤਾਂ ਤੁਸੀਂ ਜਿਵੇਂ ਸਪੋਜ਼ ਕਰ ਲਓ ਆਪਾਂ H D F C bank ਦੀ ਗੱਲ ਲੈ ਲੈਂਦੇ ਹਾਂ, ਜੇ ਆਪਾਂ H D F C bank ਦੇ ਗਾਹਕ ਆ ਫਿਰ ਆਪਾਂ ਨੂੰ ਸੱਠ ਪਰਸੈਂਟ ਉਹ ਲੋਨ ਦੇਣਗੇ। ਜਿਵੇਂ ਤੁਹਾਡੀ ਕਰੋੜ ਦੀ ਪ੍ਰਾਪਰਟੀ ਹੈ ਤਾਂ ਤੁਹਾਨੂੰ ਸੱਠ ਲੱਖ ਰੁਪਈਆ ਮਤਲਬ ਲੋਨ ਮਿਲ ਜਾਏਗਾ। ਜੇ ਤੁਸੀਂ ਨਵੇਂ ਗਾਹਕ ਉਹਨਾਂ ਦੇ ਤਾਂ ਤੁਹਾਨੂੰ ਪੰਜਾਹ ਪਰਸੈਂਟ ਲੋਨ ਮਿਲੇਗਾ। ਲੇਕਿਨ ਇਹ ਤੈਅ ਕਿਵੇਂ ਹੋਵੇਗਾ ਕਿ ਤੁਹਾਡੀ ਜ਼ਮੀਨ ਕਿੰਨੇ ਦੀ ਆ? ਉਹਦੇ ਲਈ ਤੁਹਾਨੂੰ ਜਿਹੜਾ ਵੈਲੂਏਟਰ ਹੁੰਦਾ, ਵੈਲੂਏਸ਼ਨ ਪਾਉਣ ਵਾਲਾ, ਉਹ ਤੋਂ ਆਪਦੀ ਜ਼ਮੀਨ ਦੀ ਵੈਲੂਏਸ਼ਨ ਪਵਾਉਣੀ ਹੁੰਦੀ ਆ ਕਿ ਮੇਰੀ ਜ਼ਮੀਨ ਦੀ, ਉਹ ਤੁਹਾਡੀ ਇੱਕ ਵੈਲੂਏਸ਼ਨ ਪਾ ਦਿੰਦਾ, ਉਹ ਲਾਇਸੈਂਸੀ ਹੁੰਦਾ, ਆਥੋਰਾਈਜ਼ ਹੁੰਦਾ ਹੈਗਾ, ਤੇ ਉਹ ਤੁਹਾਡੀ ਵੈਲਿਊ ਪਾ ਦੂਗਾ ਕਿ ਇਸ ਜ਼ਮੀਨ ਦੀ ਇੰਨੀ ਵੈਲਿਊ ਆ, ਤੇ ਇਹਦੇ ਅਨੁਸਾਰ ਤੁਹਾਨੂੰ ਦੋਸਤੋ ਇੱਕ ਤਾਂ ਇਹ ਲੋਨ ਮਿਲਦਾਗਾ। ਉਸ ਤੋਂ ਬਾਅਦ ਤੁਸੀਂ ਲੋਨ ਕਿਸ ਕਾਰਜ ਲਈ ਲੈ ਰਹੇ ਹੋ, ਜਿਵੇਂ ਹੁਣ ਸਪੋਜ਼ ਕਰ ਲਓ ਤੁਸੀਂ ਹਾਊਸ ਲਈ ਲੋਨ ਲੈ ਰਹੇ ਹੋ ਜਾਂ ਸਿਰਫ ਪ੍ਰਾਪਰਟੀ ਖਰੀਦਣ ਲਈ ਲੈ ਰਹੇ ਹੋ ਜਾਂ ਤੁਸੀਂ ਕੋਈ ਬਿਜ਼ਨਸ ਕਰਨਾਗਾ, ਉਹ ਤੁਹਾਨੂੰ ਪਰਪਸ ਦੱਸਣਾ ਪੈਂਦਾਗਾ। ਇਹਦੇ 'ਚ ਲੋਨ ਦਾ ਵਿਆਜ ਕਿੰਨਾ ਹੁੰਦਾਗਾ, ਉਹ ਮੈਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਮੋਟੀ-ਮੋਟੀ ਦੇ ਦਿੰਦਾ। ਜਿਵੇਂ ਜੇ ਆਪਾਂ H D F C bank ਦੀ ਗੱਲ ਲੈ ਲਈਏ ਤਾਂ H D F C bank ਦਾ ਆਪਾਂ ਨੂੰ ਲੋਨ ਹੈ ਜਿਹੜਾ ਰੈਜ਼ੀਡੈਂਸ਼ੀਅਲ ਦੋਸਤੋ ਅੱਠ ਪੁਆਇੰਟ ਪਚਾਨਵੇਂ ਤੋਂ ਸਾਢੇ ਨੌਂ ਪਰਸੈਂਟ ਤੱਕ ਇਹਦੀ ਲੋਨ ਦੀ ਆਪਾਂ ਨੂੰ ਵਿਆਜ ਦੀ ਦਰ ਲੱਗਦੀ ਆ। ਜੇ ਆਪਾਂ ਨਾਨ ਸੈਲਫ ਲੋਨ ਲੈਂਦੇ ਆ ਤੇ ਇਹਦੇ 'ਚ ਆਪਾਂ ਨੂੰ ਸਵਾ ਨੌਂ ਪਰਸੈਂਟ ਤੋਂ ਸਵਾ ਦਸ ਪਰਸੈਂਟ ਤੱਕ ਆਪਾਂ ਨੂੰ ਇਹਦਾ ਵਿਆਜ ਲੱਗਦਾ। ਇਹ ਵਿਆਜ ਵੱਧ ਕੇ ਦੋਸਤੋ ਜੇ ਆਪਾਂ ਨਾਨ ਹਾਊਸਿੰਗ ਲੋਨ ਲੈਂਦੇ ਆ ਤੇ ਇਹਦੀ ਬਾਰਾਂ ਪਰਸੈਂਟ ਤੱਕ ਵੀ ਚਲੀ ਜਾਂਦੀ ਆ। ਔਰ ਇਹ ਪਰਸੈਂਟੇਜ ਤੁਹਾਨੂੰ ਲੱਗਦਾ ਕਿਵੇਂ ਆ ਵਿਆਜ? ਜੇ ਤੁਹਾਡਾ ਤੁਹਾਡੀ ਜਿਹੜੀ ਕੀ ਕਹਿੰਦੇ ਹੁੰਦੇ ਆਪਾਂ ਸਿਬਲ ਤੁਹਾਡਾ ਬਹੁਤ ਵਧੀਆ ਹੈਗਾ ਤਾਂ ਤੁਹਾਨੂੰ ਵਿਆਜ ਥੋੜਾ ਘੱਟ ਲੱਗੇਗਾ। ਤੁਹਾਡੀ ਜਿਹੜੀ ਇਨਕਮ ਹੈ ਉਹ ਤੁਹਾਡੀ ਵਧੀਆ ਹੈਗੀ ਆ ਤਾਂ ਤੁਹਾਡਾ ਉਹ ਦੇਖ ਕੇ ਬੈਂਕ ਤੁਹਾਨੂੰ ਥੋੜਾ ਘੱਟ ਕਰ ਲੈਂਦਾ ਕਿ ਤੁਸੀਂ ਬੈਂਕ ਨੂੰ ਵਾਪਸੀ ਹੈ ਜਿਹੜੀ ਉਹ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਕਰੋਗੇ। ਤੇ ਇਹ ਸਾਰੀਆਂ ਚੀਜ਼ਾਂ ਦੇਖ ਕੇ ਥੋੜਾ ਮੋਟਾ ਅੱਧਾ ਪਰਸੈਂਟ ਜਾਂ ਜ਼ੀਰੋ ਪੁਆਇੰਟ ਕੁਛ ਪਰਸੈਂਟ ਉਹਦਾ ਫਰਕ ਪੈ ਜਾਂਦਾ। ਤੇ ਇਹਦੇ 'ਚ ਮੈਂ ਤੁਹਾਨੂੰ ਮੋਟਾ ਮੋਟਾ ਜਿਹਾ ਮਾੜਾ ਜਿਹਾ, ਜੇ ਤੁਸੀਂ ਮੈਨੂੰ ਇਜਾਜ਼ਤ ਦੇਵੋ ਤਾਂ ਮੈਂ ਤੁਹਾਨੂੰ ਇਹਨਾਂ ਦੀ ਦੇ ਦਿੰਦਾ ਡਿਟੇਲ ਕਿ ਹੋਰ ਬੈਂਕਾਂ ਦੀ ਕੀ ਕੀ ਡਿਟੇਲ ਹੈ। ਜੇ ਆਪਾਂ ਜਿਵੇਂ ਜੇ ਬੈਂਕ ਆਫ ਬੜੌਦਾ ਦੀ ਲਾਉਣੇ ਆ ਤਾਂ ਉਹ ਦਸ ਪੁਆਇੰਟ ਪਚਾਸੀ ਤੋਂ ਉੱਪਰ ਉੱਪਰ ਪੈ ਜਾਂਦੀ ਆ, ਮੰਨ ਲਓ ਤੁਸੀਂ ਇਦੋਂ ਵੀ ਵੱਧ ਜਾਂਦੀ ਆ। ਪੀਐਨਬੀ ਹਾਊਸਿੰਗ ਫਾਈਨਾਂਸ ਹੈ ਜਿਹੜਾ ਸਵਾ ਨੌ ਨੌ ਪੁਆਇੰਟ ਪੱਚੀ ਤੋਂ ਪੰਦਰਾਂ ਪਰਸੈਂਟ ਤੱਕ ਚਲਿਆ ਜਾਂਦਾ। ਆਈਡੀਐਫਸੀ ਫਸਟ ਬੈਂਕ ਹੈ ਜਿਹੜੀ ਉਹ ਨੌਂ ਪਰਸੈਂਟ ਤੋਂ ਗਿਆਰਾਂ ਪਰਸੈਂਟ ਤੱਕ ਚਲਿਆ ਜਾਂਦਾ। ਐਚਡੀਐਫਸੀ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾਗਾ। ਤੇ ਹੋਰ ਮਤਲਬ ਇਸ ਤਰ੍ਹਾਂ ਦੀਆਂ ਕਿੰਨੀਆਂ ਹੀ ਬੈਂਕਾਂ ਨੇ ਦੋਸਤੋ ਜਿਨ੍ਹਾਂ ਦਾ, ਸਟੇਟ ਬੈਂਕ ਆਫ ਇੰਡੀਆ ਲੈ ਲਓ, ਉਹ ਦਸ ਪਰਸੈਂਟ ਤੋਂ ਸਾਢੇ ਗਿਆਰਾਂ ਪਰਸੈਂਟ ਤੱਕ ਹੈ। ਬੈਂਕ ਆਫ ਬੜੌਦਾ ਮੈਂ ਤੁਹਾਨੂੰ ਦੱਸਤਾ। ਤੇ ਇਹ ਵੱਖੋ ਵੱਖਰੇ ਬੈਂਕ। ਚਲੋ ਇਹਦਾ ਹੋ ਗਈ ਦਰ। ਹੁਣ ਦੋਸਤੋ ਸਿਬਲ ਤੇ ਮੈਂ ਤੁਹਾਨੂੰ ਇੱਕ ਵੱਖਰੀ ਵੀਡੀਓ ਲੈ ਆਉਂਗਾ ਕਿ ਤੁਹਾਨੂੰ ਤੁਹਾਡਾ ਸਿਬਲ ਕਿੰਨਾ ਹੋਣਾ ਚਾਹੀਦਾ, ਕਿਉਂਕਿ ਅੱਜ ਕੱਲ ਜਿਹੜਾ ਹਰ ਇੱਕ ਵਿਅਕਤੀ ਨੂੰ ਬੈਂਕਾਂ ਨੇ, ਫਾਈਨਾਂਸ ਕੰਪਨੀਆਂ ਨੇ ਹਰ ਇੱਕ ਤਰ੍ਹਾਂ ਦਾ ਇੱਕ ਸਿਬਲ ਤੁਹਾਡਾ ਬਣਦਾਗਾ। ਜਿਹੜੀਆਂ ਤੁਸੀਂ ਪਹਿਲਾਂ ਲੋਨ ਲਏ ਹੋਏ ਨੇ ਉਹ ਤੁਸੀਂ ਕਿਸ ਤਰ੍ਹਾਂ ਦਾ ਬੈਂਕਾਂ ਨੂੰ ਲੋਨ ਵਾਪਸ ਕਰ ਰਹੇ ਹੋ, ਉਹਦਾ ਤੁਹਾਨੂੰ ਇੱਕ ਤੁਹਾਡੀ ਇੱਕ ਰਿਪੋਰਟ ਬਣ ਜੇ ਬਣ ਜਾਂਦੀ ਆ ਤੇ ਉਹਦੇ ਨੰਬਰ ਲੱਗਦੇ ਨੇ। ਅਗਰ ਤੁਹਾਡਾ ਸਿਬਲ ਵਧੀਆ ਹੈ ਤਾਂ ਤੁਹਾਨੂੰ ਲੋਨਾਂ ਲੋਨ ਬੈਂਕਾਂ ਭੱਜ ਕੇ ਦਿੰਦੀਆਂ ਨੇ। ਅਗਰ ਤੁਸੀਂ ਸਿਬਲ ਆਪਣਾ ਖਰਾਬ ਕਰ ਲਿਆ ਫਿਰ ਤੁਸੀਂ ਆਪਣਾ ਮਤਲਬ ਜਿਹੜਾ ਹੈਗਾ ਲੋਨ ਤੁਹਾਨੂੰ ਨਹੀਂ ਮਿਲੇਗਾ। ਲੇਕਿਨ ਇਹ ਤੇ ਮੈਂ ਤੁਹਾਨੂੰ ਵੱਖਰੀ ਲੈ ਆਉਂਗਾ। ਤੇ ਹੁਣ ਦੋਸਤੋ ਮੈਂ ਗੱਲ ਕਰਦਾ ਕਿ ਪ੍ਰੋਸੈਸਿੰਗ ਫੀਸ ਹੈ ਜਿਹੜੀ ਇਹ ਤੇ ਕਿੰਨੀ ਲੱਗਦੀ ਹੈ।
ਡੇਢ ਪਰਸੈਂਟ ਪ੍ਰੋਸੈਸਿੰਗ ਫੀਸ ਲੱਗ ਜਾਂਦੀ ਹੈ। ਜਿਵੇਂ ਜਿੰਨਾ ਲੋਨ ਲੈਂਦੇ ਆਪਾਂ, ਡੇਢ ਪਰਸੈਂਟ ਬੈਂਕ ਆਪਾਂ ਤੋਂ ਪ੍ਰੋਸੈਸਿੰਗ ਫੀਸ ਲੈਂਦਾ। ਪ੍ਰੀ ਪੇਮੈਂਟ ਉਹਦੀ ਵੀ, ਕਨਵਰਜਨ ਫੀਸ, ਇਹ ਮਤਲਬ ਸਾਰੀਆਂ ਚੀਜ਼ਾਂ ਕੁੱਲ ਮਿਲਾ ਕੇ ਦੋ ਢਾਈ ਪਰਸੈਂਟ ਆਪਾਂ ਨੂੰ ਪੈ ਜਾਂਦਾ ਖਰਚਾ, ਜਿਹੜਾ ਕਿ ਲੋਨ ਕਰਾਉਣ ਦੇ ਉੱਪਰ ਬੈਂਕ ਆਪਾਂ ਤੋਂ ਖਰਚਾ ਲੈਂਦੀ ਹੈ। ਤੇ ਇਹ ਸਾਰਾ ਕੁਝ ਬਾਅਦ ਦੇ ਵਿੱਚ ਦੋਸਤੋ ਆਨਲਾਈਨ ਹੀ ਆਪਾਂ ਨੂੰ ਕੰਮ ਕਰਦਾ। ਹੁਣ ਦੋਸਤੋ, ਆਪਾਂ ਨੂੰ ਕੀ ਕੀ ਕਾਗਜ਼ ਦੇਣੇ ਹੁੰਦੇ ਨੇ ਆਪਾਂ ਨੇ ਬੈਂਕ ਨੂੰ? ਪਹਿਲਾਂ ਤਾਂ ਮੈਂ ਤੁਹਾਨੂੰ ਇਹ ਤਾਂ ਦੱਸ ਹੀ ਦਿੱਤਾ ਕਿ ਜਿੰਨਾ ਤੁਸੀਂ ਲੋਨ ਲੈਣਾ ਹੈਗਾ, ਜਿੰਨੀ ਪ੍ਰਾਪਰਟੀ ਆ, ਜੇ ਤੁਹਾਡੇ ਕੋਲ ਦਸ ਕਰੋੜ ਦੀ ਪ੍ਰਾਪਰਟੀ ਆ ਤਾਂ ਤੁਹਾਨੂੰ ਪੰਜ ਕਰੋੜ ਜਾਂ ਛੇ ਕਰੋੜ ਲੋਨ ਵੀ ਮਿਲ ਸਕਦਾ, ਬਸ਼ਰਤੇ ਕਿ ਤੁਹਾਡੇ ਕੋਲੇ ਉਹਦਾ ਕਾਰਨ ਦੱਸਣਾ ਪਊਗਾ ਕਿ ਤੁਸੀਂ ਕਿਸ ਬਿਜ਼ਨਸ ਲਈ ਲੈ ਰਹੇ ਹੋ, ਕਿਹੋ ਜਿਹੇ ਤੁਹਾਡੇ ਮਤਲਬ ਤੁਹਾਡੇ ਤੁਸੀਂ ਵਾਪਸੀ ਕਿਵੇਂ ਕਰੋਗੇ। ਉਹ ਤੁਹਾਨੂੰ ਉਹਦੇ ਲਈ ਤੁਹਾਨੂੰ ਕੀ ਕੀ ਮਤਲਬ ਦੇਣਾ ਪੈਂਦਾਗਾ, ਇਹਦੇ ਬਾਰੇ ਮੈਂ ਤੁਹਾਨੂੰ ਥੋੜਾ ਜਿਹਾ ਜਾਣਕਾਰੀ ਦੇ ਦਿਆਂ। ਦੋਸਤੋ, ਆਧਾਰ ਕਾਰਡ ਆਪਾਂ ਨੇ, ਪੈਨ ਕਾਰਡ, ਇਹ ਸਾਰੀਆਂ ਚੀਜ਼ਾਂ ਦੇਣੀਆਂ ਹੁੰਦੀਆਂ ਨੇ। ਖਾਤੇ ਦੀਆਂ ਸਟੇਟਮੈਂਟਾਂ ਦੇਣੀਆਂ ਹੁੰਦੀਆਂ ਨੇ, ਉਹ ਤਿੰਨ ਸਾਲ ਤੱਕ ਵੀ ਮੰਗ ਲੈਂਦੇ ਨੇ, ਇੱਕ ਸਾਲ ਦੀ ਨਾਲ ਵੀ ਸਾਰ ਲੈਂਦੇ ਨੇ। ਇਨਕਮ ਟੈਕਸ ਦੀਆਂ ਤਿੰਨ ਸਾਲ ਦੀਆਂ ਰਿਟਰਨਾਂ, ਜਿਹੜੀਆਂ ਤੁਸੀਂ ਇਨਕਮ ਟੈਕਸ ਭਰ ਰਹੇ ਹੋ ਉਹਦੀਆਂ ਇਨਕਮ ਟੈਕਸ ਦੀਆਂ ਰਿਟਰਨਾਂ ਤੁਸੀਂ ਉਹਨਾਂ ਨੂੰ ਦੇਣੀਆਂ ਹੁੰਦੀਆਂ ਨੇ, ਤੇ ਫੋਟੋਆਂ। ਜਿਹੜੀ ਪ੍ਰਾਪਰਟੀ ਦੇ ਅਗੇਂਸਟ ਤੁਸੀਂ ਲੋਨ ਲੈ ਰਹੇ ਹੋ ਉਹਦੀ ਤੁਹਾਨੂੰ ਸੇਲ ਡੀਡ, ਯਾਨੀ ਕਿ ਰਜਿਸਟਰੀ ਹੈ ਜਿਹੜੀ, ਉਹ ਉਹਨਾਂ ਨੂੰ ਦੇਣੀ ਪਊਗੀ। ਤੇ ਰਜਿਸਟਰੀ ਦੇ ਕੇ ਬੈਂਕ ਤੁਹਾਡੇ ਕੋਲੋਂ ਉਸ ਪ੍ਰਾਪਰਟੀ ਦਾ, ਤਾਂ ਕਿ ਕੋਈ ਰੌਲਾ ਰੱਪਾ ਨਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਉਹਦੇ ਤੇ ਅਦਾਲਤੀ ਕੇਸ ਨਾ ਹੋਵੇ, ਉਹਦੇ ਲਈ ਤੁਹਾਡੇ ਤੋਂ ਪੰਦਰਾਂ ਸਾਲਾਂ ਜਾਂ ਵੀਹ ਸਾਲਾਂ ਜਾਂ ਤੀਹ ਸਾਲਾਂ ਵੀ ਕਈ ਵਾਰੀ ਬੈਂਕ ਮੰਗ ਲੈਂਦੀ ਹੈ। ਉਹਦਾ ਕੀ ਮਤਲਬ ਹੁੰਦਾ ਹੈ? ਰਿਕਾਰਡ ਤੁਹਾਡਾ, ਜਿਹੜੀ ਤੁਸੀਂ ਪ੍ਰਾਪਰਟੀ ਖਰੀਦੀ ਆ, ਤੁਹਾਡੇ ਅੱਜ ਤੋਂ ਲੈ ਕੇ ਤੁਹਾਡੇ ਕੋਲੇ ਵੀਹ ਸਾਲ ਪਹਿਲਾਂ ਤੱਕ ਇਹ ਪ੍ਰਾਪਰਟੀ ਦਾ ਕੀ ਰਿਕਾਰਡ ਹੈ, ਕੀ ਤੋਂ ਤੁਸੀਂ ਖਰੀਦੀ, ਕੀ ਇਹਦੇ ਤੇ ਕੋਈ ਸਟੇ ਤਾਂ ਨਹੀਂ ਤੀ ਹੋ ਗਈ, ਕਦੇ ਕੋਈ ਕੇਸ ਤਾਂ ਨਹੀਂ ਚੱਲਿਆ। ਉਹ ਸਾਰਾ ਕੁਝ ਬੈਂਕ ਨੇ ਚੈੱਕ ਕਰਨਾ ਹੁੰਦਾਗਾ ਕਿ ਹਾਂ ਮਤਲਬ ਇਹ ਪ੍ਰਾਪਰਟੀ ਹੈ ਜਿਹੜੀ ਬਿਲਕੁਲ ਸਾਫ਼ ਸੁਥਰੀ ਆ, ਇਹਦੇ ਤੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਜੇ ਕੋਈ ਹੈਗੀ ਵੀ ਸੀ ਤਾਂ ਉਹ ਹੁਣ ਹੱਲ ਹੋ ਚੁੱਕੀ ਆ। ਉਹ ਵੀਹ ਸਾਲਾਂ ਜਾਂ ਤੀਹ ਸਾਲਾਂ ਰਿਕਾਰਡ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਂਦਾ। ਇਹ ਵੀ ਬੈਂਕਾਂ ਆਪਾਂ ਤੋਂ ਮਤਲਬ ਮੰਗਦੀਆਂ ਨੇ। ਬਾਕੀ ਜੇ ਤੁਸੀਂ ਘਰ ਦਾ ਲੋਨ ਲੈਂਦੇ ਹੋ ਤਾਂ ਉਹਦਾ ਨਕਸ਼ਾ ਨਕਸ਼ਾ ਪਾਸ ਹੋਣਾ ਚਾਹੀਦਾ। ਤੇ ਦੋਸਤੋ, ਕਮਰਸ਼ੀਅਲ ਲੋਨ, ਜਿਹੜਾ ਕਮਰਸ਼ੀਅਲ ਲੋਨ ਹੈ, ਕਮਰਸ਼ੀਅਲ ਲੋਨ ਦਾ ਸਵਾ ਨੌ ਤੋਂ ਸਾਢੇ ਦਸ ਪਰਸੈਂਟ ਤੱਕ ਮਤਲਬ ਜਿਹੜਾ ਇੰਟਰਸਟ ਹੁੰਦਾ ਹੈਗਾ। ਬਾਕੀ ਥੋੜਾ ਮੋਟਾ ਉੱਤੇ ਥੱਲੇ ਹੋ ਜਾਂਦਾ ਜਦੋਂ ਆਪਾਂ ਲੋਨ ਕਰਾਉਣੇ ਆ, ਆਪਣੇ ਨਾਲ ਮਤਲਬ ਉਹ ਸੈਟਿੰਗ ਕਰ ਲੈਂਦੇ ਨੇ। ਹੁਣ ਕਮਰਸ਼ੀਅਲ ਲੋਨ ਕੀ ਹੁੰਦਾ ਦੋਸਤੋ? ਕਮਰਸ਼ੀਅਲ ਯਾਨੀ ਕਿ ਤੁਸੀਂ ਜਿਸ ਕੰਮ ਲਈ ਲੋਨ ਲੈ ਰਹੇ ਹੋ ਉਹਨੂੰ ਤੁਸੀਂ ਕਮਰਸ਼ੀਅਲ ਵਰਤਣਾ, ਯਾਨੀ ਕਿ ਕਿਸੇ ਬਿਜ਼ਨਸ ਤੇ ਵਰਤਣਾ ਹੈਗਾ। ਮਤਲਬ ਬਹੁਤ ਸੌਖਾ ਲੋਨ ਕਿਸ ਚੀਜ਼ ਤੇ ਮਿਲਦਾਗਾ ਦੋਸਤੋ? ਹਾਊਸਿੰਗ ਲੋਨ ਵੀ ਸੌਖਾ ਮਿਲ ਜਾਂਦਾ ਹੈ। ਕਮਰਸ਼ੀਅਲ ਜਿਵੇਂ ਸਪੋਜ਼ ਕਰ ਲਓ ਤੁਹਾਡੇ ਕੋਲ ਕੋਈ ਰੈਂਟਲ ਪ੍ਰਾਪਰਟੀ ਹੈਗੀ ਆ, ਕਿਉਂਕਿ ਜਿਹੜੀ ਇਨਕਮ ਟੈਕਸ ਦੀ ਰਿਟਰਨ ਹੈ, ਉਹਦੇ ਅਨੁਸਾਰ ਹੀ ਤੁਹਾਨੂੰ ਲੋਨ ਮਿਲਣਾਗਾ, ਕਿਉਂਕਿ ਇਨਕਮ ਟੈਕਸ ਰਿਟਰਨ ਦਾ ਮਤਲਬ ਹੈ ਕਿ ਤੁਸੀਂ ਕਿੰਨਾ ਇਨਕਮ ਟੈਕਸ ਭਰ ਰਹੇ ਹੋ, ਤੁਹਾਡੀ ਇਨਕਮ ਕਿੰਨੀ ਹੈ। ਕਿਉਂਕਿ ਬੈਂਕ ਨੇ ਹੁਣ ਸਪੋਜ਼ ਕਰ ਲਓ ਤੁਸੀਂ ਮੰਗ ਲਿਆ ਲੋਨ ਪੰਜ ਕਰੋੜ ਦਾ, ਤੁਹਾਡੀ ਇਨਕਮ ਟੈਕਸ ਦੀ ਰਿਟਰਨ ਜਾਂਦੀ ਹੈ ਜੀ ਦਸ ਹਜ਼ਾਰ ਜਾਂ ਪੰਜਾਹ ਹਜ਼ਾਰ ਦੀ ਜਾਂ ਦੋ ਲੱਖ ਦੀ ਜਾਂ ਪੰਜ ਲੱਖ ਦੀ, ਵਾਪਸੀ ਕਿਵੇਂ ਕਰੋਗੇ? ਉਹਦੇ ਲਈ ਤੁਹਾਨੂੰ ਆਪਣੀ ਇਨਕਮ ਟੈਕਸ ਦੀਆਂ ਰਿਟਰਨਾਂ ਦਾ ਮੈਂ ਜੱਟ ਵੀਰਾਂ ਨੂੰ ਬੇਨਤੀ ਕਰਦਾ, ਇਹ ਤੁਸੀਂ ਬਹੁਤ ਵੱਡੀ ਗਲਤੀ ਕਰਦੇ ਹੋ। ਅੱਜ ਜੇ ਤੁਸੀਂ ਇੱਕ ਹਜ਼ਾਰ ਰੁਪਏ ਦਾ ਲੋਨ ਵੀ ਲੈਣਾ ਤਾਂ ਵੀ ਤੁਹਾਨੂੰ ਇਨਕਮ ਟੈਕਸ ਰਿਟਰਨ ਦੀ ਲੋੜ ਹੁੰਦੀ ਆ। ਨਾ ਹੁੰਦੇ ਹੋਏ ਵੀ, ਚਾਹੇ ਤੁਹਾਨੂੰ ਕੋਈ ਲੋੜ ਹੈ ਨਾ ਹੈ, ਇਨਕਮ ਟੈਕਸ ਦੀ ਰਿਟਰਨ ਜ਼ਰੂਰ ਭਰੋ। ਪਰ ਆਪਾਂ ਨੂੰ ਵਕੀਲ ਕੀ ਕਹਿੰਦੇ ਨੇ, ਚਲੋ ਜੀ ਇੰਨੀ ਕੁ ਭਰ ਲਓ, ਕੋਈ ਨਾ ਕੋਈ ਗੱਲ ਨਹੀਂ, ਆਪਾਂ ਨੇ ਕਿਹੜਾ ਕੋਈ ਪੰਜ ਲੱਖ ਤੋਂ ਸ਼ਾਇਦ ਹੁਣ ਤਾਂ ਉੱਪਰ ਤੱਕ ਕਰਤੀ ਆਪਾਂ ਨੂੰ ਖੇਤੀਬਾੜੀ ਵਾਲਿਆਂ ਨੂੰ ਤਾਂ ਇਨਕਮ ਟੈਕਸ ਵੈਸੇ ਹੀ ਉਹ ਹੈਗਾ। ਤੇ ਲੇਕਿਨ ਅਗਰ ਤੁਸੀਂ ਇਨਕਮ ਟੈਕਸ ਦੀ ਰਿਟਰਨ ਵੱਧ ਤੋਂ ਵੱਧ ਭਰ ਦਿਓਗੇ, ਮੰਨ ਲਓ ਅਗਰ ਤੁਸੀਂ ਆਪਦੇ ਸਾਲ ਦੀ ਵੀਹ ਲੱਖ ਦੀ ਇਨਕਮ ਟੈਕਸ ਰਿਟਰਨ ਭਰ ਦਿੰਦੇ ਹੋ, ਉਹਦੇ ਤੇ ਤੁਹਾਡੀ ਮਤਲਬ ਐਗਰੀਕਲਚਰ ਕਰਕੇ ਕੁਛ ਤਾਂ ਇਨਕਮ ਘੱਟ ਹੀ ਜਾਣੀ ਆ। ਅਗਰ ਤੁਹਾਨੂੰ ਕੁਛ ਇਨਕਮ ਦੇ ਉੱਪਰ ਟੈਕਸ ਦੇਣਾ ਵੀ ਪੈ ਜਾਊਗਾ, ਉਹ ਤੁਹਾਡੇ ਲਈ ਫਾਇਦੇਮੰਦ ਹੈ। ਥੋੜਾ ਮੋਟਾ ਟੈਕਸ ਸਾਲ ਦਾ ਦੇਣਾ ਪੈਂਦਾ ਹੈ ਤੇ ਲੇਕਿਨ ਤੁਹਾਡੀ ਰਿਟਰਨ ਹੈ ਜਿਹੜੀ ਉਹ ਦੋਸਤੋ ਬਹੁਤ ਵਧੀਆ ਬਣ ਜਾਂਦੀ ਹੈ। ਹੁਣ ਅਸੀਂ ਜਿਵੇਂ ਮਤਲਬ ਬਹੁਤ ਜ਼ਿਆਦਾ ਇਨਕਮ ਟੈਕਸ ਭਰਦੇ ਹਾਂ, ਜਿਸ ਕਾਰਨ ਕਰਕੇ ਅਸੀਂ ਕੁਝ ਵੀ ਬੈਂਕ ਤੋਂ ਲੈ ਸਕਦੇ ਹਾਂ। ਲੇਕਿਨ ਨਾਲ ਦੀ ਨਾਲ ਜਿਵੇਂ ਅਗਰ ਤੁਹਾਡੇ ਕੋਲ ਰੈਂਟਲ ਪ੍ਰਾਪਰਟੀ ਆ, ਤਾਂ ਤੁਸੀਂ ਰੈਂਟਲ ਪ੍ਰਾਪਰਟੀ ਤੇ ਬੈਂਕ ਭੱਜ ਕੇ ਲੋਨ ਦਿੰਦਾ। ਕਿਉਂ? ਕਿਉਂਕਿ ਹੁਣ ਸਪੋਜ਼ ਕਰ ਲਓ ਤੁਹਾਨੂੰ ਮਤਲਬ ਜਿਵੇਂ ਚਲੋ ਮੈਂ ਹੁਣ ਆਪਦੀ ਨਾ ਹੀ ਗੱਲ ਕਰਾਂ, ਰੈਂਟ ਆਉਂਦਾ ਸਾਨੂੰ, ਸਾਡੇ ਰੈਂਟ ਦੇ ਅਗੇਂਸਟ ਪੜਕ ਦੇ ਨੇ ਲੋਨ ਸਾਨੂੰ ਮਿਲ ਜਾਂਦਾ। ਕਿਉਂ? ਉਹਨਾਂ ਨੂੰ ਪਤਾ ਹੈ ਕਿ ਬੈਂਕ ਇਹਨਾਂ ਦੀ ਜਿਹੜੀ ਰੈਂਟ ਆਉਣਾ ਹੀ ਆਉਣਾਗਾ, ਰੈਂਟ ਚੋਂ ਤੁਹਾਡੀ ਕਿਸ਼ਤ ਹੈ ਜਿਹੜੀ ਉਹ ਬੈਂਕ ਨੇ ਕੱਟ ਲੈਣੀ ਆ, ਉਹਨਾਂ ਨੂੰ ਕੋਈ ਦਿੱਕਤ ਨਹੀਂ ਕਿਸੇ ਗੱਲ ਦੀ। ਇਸੇ ਤਰ੍ਹਾਂ ਦੋਸਤੋ ਥੋੜੇ ਜਿਹੇ ਤੁਹਾਨੂੰ ਮੈਂ ਹੁਣ ਲੋਨ ਵਾਲੀਆਂ ਵੀਡੀਓ ਲੈ ਕੇ ਆਉਂਗਾ। ਅਗਰ ਤੁਸੀਂ ਨੌਕਰ ਹੋ ਤਾਂ ਤੁਹਾਨੂੰ ਕਿੰਨੀ ਤਨਖਾਹ ਤੁਹਾਡੀ ਹੋਣੀ ਚਾਹੀਦੀ ਆ ਤੇ ਉਹਦੇ ਅਗੇਂਸਟ ਕਿੰਨਾ ਲੋਨ ਮਿਲ ਜੂਗਾ, ਇਹਦੀ ਜਾਣਕਾਰੀ ਵੀ ਮੈਂ ਤੁਹਾਨੂੰ ਕੱਲ ਨੂੰ ਦੇ ਦੂੰਗਾ, ਤੇ ਕਿਉਂਕਿ ਹੁਣ ਵੀਡੀਓ ਲੰਮੀ ਹੋ ਚੱਲੀ ਹੈ। ਸੋ ਮੈਂ ਬਹੁਤ ਤੇਜ਼ੀ ਦੇ ਨਾਲ ਕੋਸ਼ਿਸ਼ ਕੀਤੀ ਹੈ ਦੋਸਤੋ ਇਹ ਮਤਲਬ ਤੁਹਾਨੂੰ ਜਾਣਕਾਰੀ ਦੇਣ ਦੀ। ਲੇਕਿਨ ਅਗਰ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਬੈਂਕ ਨਾਲ ਸੰਬੰਧਿਤ ਮਿਲਣੀਆਂ ਚਾਹੀਦੀਆਂ ਨੇ ਕਿ ਅਸੀਂ ਲੋਨ ਲੈ ਲਈਏ, ਕਿਉਂਕਿ ਲੋਨ ਅੱਜ ਹਰ ਇੱਕ ਵਿਅਕਤੀ ਦੀ ਲੋੜ ਹੈ। ਕੋਈ ਵੀ ਵਿਅਕਤੀ ਐਸਾ ਨਹੀਂ ਜਿਹਨੂੰ ਲੋਨ ਦੀ ਲੋੜ ਨਹੀਂ, ਬੈਂਕ ਦੀ ਹਰ ਇੱਕ ਵਿਅਕਤੀ ਨੂੰ ਲੋੜ ਹੈ। ਤੇ ਇਸ ਕਾਰਨ ਕਰਕੇ ਤੁਸੀਂ ਅਗਰ ਚਾਹੁੰਦੇ ਹੋ ਕਿ ਸਾਨੂੰ ਇਹਦੀ ਜਾਣਕਾਰੀ ਦਿੰਦੇ ਰਹੋ ਤਾਂ ਮੈਨੂੰ ਮੈਸੇਜ ਕਰ ਦਿਓ ਵੱਧ ਤੋਂ ਵੱਧ। ਫਜ਼ੂਲ ਮੈਸੇਜ ਦੀ ਕੋਈ ਉਹ ਨਹੀਂ, ਜਿਹੜੇ ਹੁਣ ਮਤਲਬ ਕਹਿਣਗੇ ਜੀ ਪ੍ਰਾਪਰਟੀ ਦੇ ਕੰਮ ਖੜ ਗਏ ਜੀ, ਇਹ ਤਾਂ ਤਾਂ ਮਤਲਬ ਲੋਨ ਦੀਆਂ ਗੱਲਾਂ ਕਰਨ ਲੱਗ ਗਏ, ਉਹ ਤਾਂ ਮੈਨੂੰ ਮਾਫੀ ਕਰਿਓ। ਲੇਕਿਨ ਜਿੰਨੇ ਮੇਰੇ ਵੀਰ ਸੁਹਿਰਦ ਵੀਰ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਸਾਨੂੰ ਜ਼ਿੰਦਗੀ 'ਚ ਕਿਤੇ ਵੀ ਲੋਨ ਦੀ ਲੋੜ ਪੈ ਜਾਂਦੀ ਹੈ, ਚਾਹੇ ਤੁਸੀਂ ਪ੍ਰਾਪਰਟੀ ਖਰੀਦਣ ਦੀ ਖਾਤਰ ਲੈ ਲਓ, ਕਿਉਂਕਿ ਚੰਗੇ ਕੰਮ ਕਰਨ ਦੀ ਖਾਤਰ ਅਗਰ ਤੁਸੀਂ ਲੋਨ ਲੈਂਦੇ ਹੋ ਤਾਂ ਕੋਈ ਮਾੜੀ ਗੱਲ ਨਹੀਂ। ਅਗਰ ਤੁਸੀਂ ਲੋਨ ਲੈ ਕੇ ਵਿਆਹ ਕਰਨੇ ਨੇ ਜਾਂ ਲੋਨ ਲੈ ਕੇ ਹੋਰ ਖਰਮਸਤੀਆਂ ਇੱਧਰ ਉੱਧਰ ਖਰਚਣੇ ਨੇ, ਤਾਂ ਲੋਨ ਜਿੰਨੀ ਮਾੜੀ ਕੋਈ ਚੀਜ਼ ਹੀ ਨਹੀਂ ਹੈਗੀ। ਫਿਰ ਲੋਨ ਤੁਹਾਡੇ ਲਈ ਬਹੁਤ ਖਤਰਨਾਕ ਹੈ ਅਗਰ ਤੁਸੀਂ ਲੋਨ ਲੈ ਕੇ ਬਿਜ਼ਨਸ ਕਰਦੇ ਹੋ। ਜੇ ਸਪੋਜ਼ ਕਰ ਲਓ ਤੁਸੀਂ ਲੋਨ ਲੈ ਲਿਆ, ਤੁਹਾਡੀ ਮਹੀਨੇ ਦੀ ਕਿਸ਼ਤ ਆ ਗਈ ਦਸ ਹਜ਼ਾਰ ਰੁਪਈਆ, ਇੱਕ ਲੱਖ ਵੀਹ ਹਜ਼ਾਰ ਸਾਲ ਦਾ ਹੋ ਗਿਆ, ਲੇਕਿਨ ਤੁਸੀਂ ਜਿਹੜਾ ਕੰਮ ਕਰਿਆਗਾ ਉਹਦੇ ਤੇ ਤੁਹਾਨੂੰ ਮਹੀਨੇ ਦੀ ਆਮਦਨ ਹੋ ਰਹੀ ਹੈ ਲੱਖ ਰੁਪਈਆ, ਫਿਰ ਲੋਨ ਕੀ ਮਾੜਾ ਜੀ? ਤੁਸੀਂ ਕੋਈ ਕੰਮ ਕਰ ਲਿਆ ਬੈਂਕ ਤੋਂ ਲੈ ਕੇ ਲੋਨ ਦੀ, ਤੁਹਾਨੂੰ ਆਮਦਨ ਕਾਰੋਬਾਰ ਦੀ ਤਾਂ ਲੱਖ ਰੁਪਈਆ ਮਹੀਨਾ ਵੱਜ ਗਈ, ਕਿਸ਼ਤ ਦੇਣੀ ਹੈ ਦਸ ਹਜ਼ਾਰ ਰੁਪਈਆ, ਬੈਂਕ ਦੇ ਪੈਸੇ ਨਾਲ ਕੰਮ ਕਰ ਲਿਆ, ਉਹਦੇ ਚੋਂ ਪੈਸੇ ਮੁੜੀ ਜਾਂਦੇ ਨੇ ਔਰ ਨੱਬੇ ਹਜ਼ਾਰ ਰੁਪਈਆ ਤੁਹਾਨੂੰ ਪ੍ਰੋਫਿਟ ਆ ਰਿਹਾ ਹੈਗਾ ਮਹੀਨੇ ਦਾ। ਹੋਰ ਇਹ ਇਦੋਂ ਵਧੀਆ ਕੀ ਚੀਜ਼ ਹੋ ਸਕਦੀ ਆ? ਸੋ ਦੋਸਤੋ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੇ ਲਾਈਕ ਤੇ ਸ਼ੇਅਰ ਮੈਂ ਬੇਨਤੀ ਵਾਰ-ਵਾਰ ਕਰਦਾ ਹੁੰਦਾ, ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਘੰਟੀ ਜੀ ਦੱਬ ਦਿਆ ਕਰੋ ਇਹਨੂੰ ਫੋਲੋ ਕਰਕੇ ਤੇ ਸਬਸਕ੍ਰਾਈਬ ਕਰਕੇ। ਮੇਰਾ ਜਿਹੜਾ YouTube channel ਵੀ ਹੈ ਦੋਸਤੋ, YouTube channel ਤੇ ਵੀ ਜਾ ਕੇ ਵੀਡੀਓ ਦੇਖਿਆ ਕਰੋ, ਕਿਉਂਕਿ YouTube ਤੇ ਬਹੁਤ ਡਿਟੇਲ 'ਚ ਵੀਡੀਓ ਪਈਆਂ ਹੁੰਦੀਆਂ ਨੇਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।